649ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੈਲੰਡਰ ਰਿਲੀਜ਼ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਨਵਾਂ ਸ਼ਹਿਰ ਤੋਂ ਐਮਐਲਏ, ਬੰਗਾ ਤੋਂ ਐਮਐਲਏ ਡਾਕਟਰ ਸਤਨਾਮ ਸਿੰਘ, ਸੁਖਵਿੰਦਰ ਸਿੰਘ ਜੀ ਸੁੱਖੀ ਤੇ ਉਹਨਾਂ ਦੇ ਨਾਲ ਸਤਨਾਮ ਸਿੰਘ ਜੀ ਜੇਸੀ ਜਲਾਲਪੁਰ ਤੋਂ ਤੇ ਨਾਲ ਹੋਰ ਵੀ ਆਗੂ ਸਾਡੇ ਸੋਹਣ ਲਾਲ ਢੰਡਾ ਜੀ, ਇਹਨਾਂ ਦਾ ਅਸੀਂ ਜਥੇਬੰਦੀ ਵੱਲੋਂ ਬਹੁਤ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਤੇ ਮੈਂ ਡਾਕਟਰ ਕਸ਼ਮੀਰ ਸਿੰਘ ਢਿੱਲੋਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ
ਅੱਜ 30 ਸਾਲ ਪੂਰੇ ਹੋਣ ਤੇ ਜਥੇਬੰਦੀ ਦੇ ਅਸੀਂ ਇੱਕ ਕੈਲੰਡਰ ਰਿਲੀਜ਼ ਸਮਾਰੋਹ ਰੱਖਿਆ ਸੀ। ਸਾਡੇ ਛੋਟੇ ਜਿਹੇ ਸੱਦੇ ਤੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਹਲਕਾ ਵਿਧਾਇਕ ਬੰਗਾ, ਸਤਨਾਮ ਸਿੰਘ ਸਤਨਾਮ ਚੇਚੀ ਜੀ।
ਦੇ ਮੌਕੇ ਤੇ ਪੰਜਾਬ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਜੋ ਅੱਜ ਆਪਣੀ 30th anniversary ਦੇ ਮੌਕੇ ਤੇ ਜੋ ਕੈਲੰਡਰ ਰਿਲੀਜ਼ ਕੀਤਾ ਜਾ ਰਿਹਾ, ਉਹਦੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਔਰ ਤੁਹਾਡਾ ਪੂਰੇ ਹੋਣ ਦੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਮੈਨੂੰ ਲੱਗਦਾ ਕਿ ਕਿਸੇ ਵੀ ਚੀਜ਼ ਨੂੰ ਗੁਰੂਆਂ ਪੀਰਾਂ ਨਾਲ ਜਦੋਂ ਜੋੜ ਦਿੰਦੇ ਆ, ਤਾਂ ਉਸ ਚੀਜ਼ ਦੀ ਜਿਹੜੀ ਇੰਪੋਰਟੈਂਸ ਹੋਰ ਵੀ ਵੱਧ ਜਾਂਦੀ ਹੈ। ਮੇਰੇ ਤੋਂ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਨੇ ਆਪਣੇ ਵਿਚਾਰ ਵੀ ਰੱਖੇ ਔਰ ਕਿਉਂਕਿ ਮੈਂ ਤੁਹਾਡੇ ਨਾਲ ਕਾਫੀ ਚਿਰ ਤੋਂ ਜੁੜਿਆ, ਤੁਸੀਂ ਮੇਰੀ ਮਦਦ ਵੀ ਕਰਦੇ ਰਹੇ ਹੋ ਔਰ ਖਾਸ ਤੌਰ ਤੇ ਡਾਕਟਰ ਰਕੇਸ਼, ਜਿਨ੍ਹਾਂ ਨੇ ਕਦੀ ਅੱਜ ਤੱਕ ਮੈਨੂੰ ਪੁੱਛਿਆ ਹੀ ਨਹੀਂ ਵੀ ਤੁਸੀਂ ਕਿੱਥੇ ਹੋ, ਉਹ ਸਿਰਫ ਮਗਰ ਤੁਰ ਪੈਂਦੇ ਆ। ਪਰ ਮੇਰੇ ਲਈ ਜੇ ਇਦਾਂ ਦੇ ਸਾਥੀ ਆ ਤਾਂ ਮੈਂ ਸਮਝਦਾ ਕਿ ਇਸ ਤੋਂ ਕੋਈ ਇੰਪੋਰਟੈਂਟ ਗੱਲ ਕੋਈ ਹੋਰ ਹੋ ਨਹੀਂ ਸਕਦੀ। ਅੱਜ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਿਸਟਰ ਸਤਨਾਮ ਸਿੰਘ ਜਲਾਲਪੁਰ ਸਾਹਿਬ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਔਰ ਪਲੈਨਿੰਗ ਬੋਰਡ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਉਹ ਚੇਅਰਮੈਨ ਵੀ ਨੇ, ਔਰ ਸ਼੍ਰੀ ਸੋਹਣ ਲਾਲ ਢੰਡਾ ਜੀ, ਜਿਹੜੇ ਜ਼ਿਲ੍ਹੇ ਦੇ ਐਸਸੀ ਵਿੰਗ ਦੇ ਪ੍ਰਧਾਨ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ। ਵਿਚਾਰ ਉਹਨੀਂ ਵੀ ਰੱਖਣੇ ਸੀ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਆ ਵੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਵੀ ਔਰ ਵਿਆਹ ਸ਼ਾਦੀਆਂ ਵੀ ਅੱਜ ਕੱਲ੍ਹ ਕਾਫੀ ਜ਼ਿਆਦਾ, ਪਰ ਉਹਨਾਂ ਨੇ ਮੇਰੀ ਡਿਊਟੀ ਲਾਤੀ ਕਿ ਤੁਸੀਂ ਹੀ 2 ਮਿੰਟ ਗੱਲ ਕਰ ਲਓ। ਜੋ ਡਾਕਟਰ ਕਸ਼ਮੀਰ ਸਿੰਘ ਹੋਣੀਂ ਗੱਲ ਕਰਦੇ ਸੀ, ਦੇਖੋ, ਇਹ ਬੜੀ ਟੈਕਨੀਕਲ ਪ੍ਰੋਬਲਮ ਆ। ਆਪਾਂ ਜੇ ਸਾਡੇ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ 100% ਵੀ ਚਾਹ ਜਾਣ ਕਿ ਅਸੀਂ ਕੋਈ ਇਹਨਾਂ ਨੂੰ ਪੋਜ਼ਿਟਿਵ ਰਿਸਪਾਂਸ ਦਈਏ, ਕਹਿੰਦਾ ਮੈਂ ਤੁਹਾਨੂੰ, ਉਹ ਇਕੱਲੀ ਸਟੇਟ ਨਹੀਂ ਕਰ ਸਕਦੀ, ਕਿਉਂਕਿ ਮੈਂ ਇਹਦੇ ਵਿੱਚ ਕਾਫੀ ਇਨਵੋਲਵ ਰਿਹਾ। ਮੈਂ ਤੁਹਾਡੀ ਗੱਲ ਸ਼ਾਇਦ ਤੁਹਾਨੂੰ ਯਾਦ ਹੋਵੇ, ਮੈਂ ਵਿਧਾਨ ਸਭਾ ਵਿੱਚ ਤੁਹਾਡੀ ਗੱਲ ਰੱਖੀ ਵੀ ਸੀ ਤੁਹਾਨੂੰ, ਕਿਉਂਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਤੁਹਾਡਾ ਮਸਲਾ ਜਿਹੜਾ ਆ, ਇਹ ਕਿਸੇ ਨਾ ਕਿਸੇ ਤਰੀਕੇ ਸੋਲਵ ਹੋ ਜਾਏ। ਪਰ ਨਾਲ ਨਾਲ ਮੈਂ ਇਹ ਵੀ ਗੱਲ ਕਹੂੰਗਾ, ਕਿਉਂਕਿ ਜਦੋਂ ਤੁਸੀਂ ਪਰਚਿਆਂ ਦੀ ਗੱਲ ਕੀਤੀ ਹੈ, ਮੇਰੇ ਉਹ ਨੌਲੇਜ 'ਚ ਹੈ, ਤੁਹਾਨੂੰ ਸ਼ਾਇਦ ਇਹ ਵੀ ਯਾਦ ਹੋਵੇ, ਉਸ ਵੇਲੇ ਮੈਡੀਕਲ ਅਫਸਰਾਂ ਨੇ ਤੁਹਾਡੇ ਖਿਲਾਫ ਬਿਆਨ ਨਹੀਂ ਦਿੱਤੇ ਸੀ। ਉਹ ਮੈਡੀਕਲ ਅਫਸਰ ਦੀ ਕੋਈ ਦੂਈ ਨਹੀਂ, ਕਹਿੰਦਾ ਮਤਲਬ, ਜੇ ਅੱਜ ਵੀ ਕਹਿੰਦਾ ਉਹ ਤੁਹਾਨੂੰ ਕੋਈ ਚੈੱਕ ਨਹੀਂ ਕਰਨ ਜਾਂਦਾ, ਇਹਦਾ ਮਤਲਬ ਇਹ ਨਹੀਂ ਕਿ ਬਈ ਕੋਈ ਹੋਰ ਕਾਰਨ ਆ। ਕਾਰਨ ਸਿਰਫ ਇਹ ਹੈ ਕਿ ਸਰਕਾਰ ਤੁਹਾਡੇ ਫੇਵਰ 'ਚ ਆ। ਕਿਸੇ ਚੀਜ਼ ਨੂੰ ਕਾਨੂੰਨ ਬਣਾਉਣ ਦੇ ਲਈ ਉਹਦੇ ਪਿੱਛੇ ਬੈਕਗ੍ਰਾਉਂਡ ਦੀ ਲੋੜ ਆ। ਔਰ ਕਹਿੰਦਾ ਮਤਲਬ ਇਹ ਜਿਹੜਾ IMA ਜਿਹੜੀ ਹੈ ਨਾ, ਇੰਡੀਅਨ ਨੈਸ਼ਨਲ ਲੈਵਲ ਤੇ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦਾ। ਕੋਰਟਸ ਵੀ ਉਸੇ ਵੇਲੇ ਫੈਸਲਾ ਦਿੰਦੀਆਂ, ਕੋਰਟਸ ਨੇ ਵੀ ਫੈਸਲਾ ਕੋਈ ਇਦਾਂ ਦਾ ਨਹੀਂ ਕਰ ਸਕਦੀਆਂ। ਕਹਿੰਦਾ ਮਤਲਬ ਜਿਹੜਾ ਮੈਂ ਇਹ ਗੱਲ ਕਹੂੰਗਾ ਕਿ ਅਸੀਂ ਕੋਈ ਇਹਦਾ, ਅਸੀਂ ਬੜੇ ਰਸਤੇ ਲੱਭਣ ਦੀ ਕੋਸ਼ਿਸ਼ ਕਰਦੇ ਕਿਸੇ ਨੂੰ 6 ਮਹੀਨੇ ਦੀ, ਕਿਉਂਕਿ ਮੈਂ ਹੀ ਇਹ ਪ੍ਰਪੋਜ਼ਲ ਦਿੱਤੀ ਸੀ ਵੀ ਇਹਨਾਂ ਨੂੰ 6 ਮਹੀਨੇ, ਸਾਲ ਦਾ ਕੋਈ ਇਸ ਤਰ੍ਹਾਂ ਦਾ ਅਸੀਂ ਇੱਦਾਂ ਦਾ ਸਰਟੀਫਿਕੇਟ ਦੇ ਦਈਏ ਕਿ ਇਹ ਹੈਲਥ ਸਰਵਿਸਿਜ਼ ਨੂੰ ਫਸਟ ਏਡ ਦੇਣ ਦੇ, ਜੇ ਕੋਈ ਬਿਮਾਰ ਹੋਵੇ, ਫਸਟ ਏਡ ਦੇਣ ਦੇ ਲਈ ਇਹਨਾਂ ਕੋਲ ਸਰਟੀਫਿਕੇਟ ਹੋਣਾ ਚਾਹੀਦਾ, ਜਿਹਦੇ ਤਹਿਤ ਤੁਸੀਂ ਕੰਮ ਕਰ ਸਕਦੇ ਹੋ, ਹਨਾ? ਇਸ ਤਰ੍ਹਾਂ ਦਾ ਕੋਈ ਅਸੀਂ ਉਹਦੇ ਲਈ ਕਹਿੰਦਾ ਮਤਲਬ ਅਸੀਂ ਤੁਹਾਡੀ ਗੱਲ ਰੱਖੀ ਆ, ਉਹਦੀ ਕਾਪੀ ਵੀ ਤੁਹਾਨੂੰ ਮੈਂ ਭੇਜੀ ਸੀ। ਜੇ ਸਰਕਾਰਾਂ ਕੋਈ ਮੈਡੀਕਲ ਅਫਸਰ ਨਹੀਂ ਦੇ ਰਿਹਾ ਜਵਾਬ, ਜਾਂ ਸਰਕਾਰਾਂ ਤੁਹਾਨੂੰ ਚੈੱਕ ਕਰਨ ਨਹੀਂ ਜਾਂਦੀਆਂ, ਜਦੋਂ ਕਿ ਤੁਹਾਡੇ ਕਲੀਨਿਕਸ ਤੇ ਸ਼ਰੇਆਮ ਕਹਿੰਦਾ ਮਤਲਬ ਮੈਡੀਸਨ ਪਈ ਹੁੰਦੀ ਹੈ, ਪਈ ਹੁੰਦੀ ਹੈ ਨਾ? ਅੱਜ ਤੱਕ ਕਿਸੇ ਨੇ, ਅਸੀਂ ਨਹੀਂ ਰੱਖ ਸਕਦੇ, ਮੈਂ ਵਿੱਚ ਮੈਡੀਸਨ ਨਹੀਂ ਰੱਖ ਸਕਦਾ, ਮੈਨੂੰ ਉਹਦੇ ਲਈ ਸੈਪਰੇਟ ਲਾਇਸੈਂਸ ਲੈਣਾ ਪਏਗਾ ਜਾਂ ਕੈਮਿਸਟ ਨੂੰ ਬਾਹਰ ਬਿਠਾਉਣਾ ਪਏਗਾ, ਫਾਰਮੇਸੀ ਕਰਨੀ ਪਏਗੀ। ਜੇ ਤੁਹਾਡੇ ਤੇ, ਤਾਂ ਮਤਲਬ ਸਰਕਾਰਾਂ ਤੁਹਾਡੇ ਨਾਲ ਸਹਿਮਤ ਆ, ਸਮਝੇ ਮੇਰੀ ਗੱਲ ਨੂੰ? ਅਸੀਂ ਕਹਿੰਦਾ ਮਤਲਬ ਉਹ ਇਸ ਕਰਕੇ ਸਹਿਮਤ ਆ ਕਿਉਂਕਿ ਅਸੀਂ ਤੁਹਾਨੂੰ, ਸਾਡੇ ਹੀ ਭੈਣ ਭਰਾ ਹੋ, ਬਾਹਰਲਾ ਤਾਂ ਕੋਈ ਹੈ ਨਹੀਂ, ਤੁਸੀਂ ਸਾਡੇ ਹੀ ਹੋ ਨਾ ਸਾਰੇ। ਤੁਹਾਡੇ ਨਾਲ ਹਰ ਤਰ੍ਹਾਂ ਖੜਨਾ ਸਾਡੀ ਡਿਊਟੀ ਵੀ ਹੈ। ਸੋ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਮੈਂ ਹੈਲਥ ਮਿਨਿਸਟਰ ਨਾਲ, ਹੈਲਥ ਮਿਨਿਸਟਰ ਨੇ ਮੇਰੀ ਦੋ ਤੁਹਾਨੂੰ, ਕਿਉਂਕਿ ਆਪਾਂ ਜੇ ਨਾ ਝੂਠ ਬੋਲਾਂਗੇ, ਵੈਸੇ ਰਿਕਾਰਡਿੰਗ ਕਰਨੀ ਨਹੀਂ ਚਾਹੀਦੀ।
ਸਾਰੀ ਫੋਟੋ ਆ ਗਈ?
ਹਾਂਜੀ, ਆ ਗਈ ਜੀ। ਇੱਕ ਵੀਡੀਓ ਬਣਾ ਲੈਂਦੇ ਜੀ।
ਨਹੀਂ ਜੀ, ਉੱਤਰ। ਔਰ ਡਾਕਟਰ ਨਾਲ ਥੋੜਾ ਚੇਂਜ ਹੋ ਗਿਆ।
ਠੀਕ।
ਚਲੋ, ਫੋਟੋ ਲਾਈ ਵੱਡੀ ਹੈ, ਸਾਰੇ ਹੋਣੇ ਚਾਹੀਦੇ।